ਹਾਂਜੀ, ਕਈ ਵਾਰੀ ਕੀ ਹੁੰਦਾ, ਬ੍ਰੇਕਫਾਸਟ ਖਾਣ ਨੂੰ ਘਰ ਵਿੱਚ ਕਿਸੇ ਦਾ ਦਿਲ ਨਹੀਂ ਕਰਦਾ ਤੇ ਆਪਾਂ ਉਹਦੇ ਸੋਚਦੇ ਹਾਂ ਵੀ ਚਲੋ ਅੱਜ ਲੰਚ ਥੋੜਾ ਜਿਹਾ ਜਲਦੀ ਵਿੱਚ ਬਣਾ ਲਾਂਗੇ। ਅੱਜ ਇਸੇ ਤਰ੍ਹਾਂ ਹੀ ਹੋਇਆ, ਬੱਚਿਆਂ ਨੇ ਕੀਤਾ ਬ੍ਰੇਕਫਾਸਟ ਖਾਣ ਤੋਂ ਮਨਾ ਤੇ ਆਪਾਂ ਸੋਚਿਆ ਚਲੋ ਫਿਰ ਲੰਚ ਵਿੱਚ ਕੁਝ ਸਪੈਸ਼ਲ ਜਿਹਾ ਬਣਾਉਣੇ ਆ। ਤਾਂ ਬੱਚੇ ਕਹਿੰਦੇ ਪਰੌਂਠੇ ਖਾਣੇ ਆ। ਪਰੌਂਠੇ ਆਪਾਂ ਬਣਾਉਂਦੇ ਹੀ ਰਹਿੰਦੇ ਆ, ਪਰ ਅੱਜ ਆਪਾਂ ਸਪੈਸ਼ਲ ਜੀ ਵੈਜ ਪਰੌਂਠੇ ਬਣਾਵਾਂਗੇ। ਇਹਦੇ ਲਈ ਆਪਾਂ ਸਾਰਾ ਸਮਾਨ ਸੀਗਾ ਜਿਹੜਾ ਉਹ ਕੱਟ ਕੇ ਰੱਖ ਲਿਆ। ਇਹ ਜਿਹੜੇ ਪਰੌਂਠੇ ਆ ਬਹੁਤ ਜ਼ਿਆਦਾ ਟੇਸਟੀ ਬਣਦੇ ਆ। ਸਿੰਪਲ ਤਰੀਕੇ ਦੇ ਪਰੌਂਠੇ ਆਲੂਆਂ ਵਾਲੇ, ਮੂਲੀ, ਗੋਭੀ ਦੇ ਆਪਣੇ ਘਰੇ ਬਣਦੇ ਹੀ ਰਹਿੰਦੇ ਆ, ਪਰ ਇਹ ਵੈਜ ਪਰੌਂਠਾ ਜਿਹੜਾ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਜਿਹੜਾ ਇਹਦਾ ਸਵਾਦ ਹੈਗਾ ਉਹ ਬਾਕੀ ਸਾਰੇ ਪਰੌਂਠਿਆਂ ਤੋਂ ਵੱਖਰਾ ਹੈਗਾ। ਜਦੋਂ ਤੁਸੀਂ ਇੱਕ ਵਾਰੀ ਇਹ ਪਰੌਂਠੇ ਬਣਾਏ ਤਾਂ ਤੁਹਾਡਾ ਹਰ ਵਾਰ ਇਹੀ ਪਰੌਂਠੇ ਬਣਾਉਣ ਨੂੰ ਦਿਲ ਕਰੂਗਾ, ਇੰਨੇ ਜ਼ਿਆਦਾ ਇਹ ਟੇਸਟੀ ਬਣਦੇ ਆ। ਇਹਦੇ ਲਈ ਆਪਾਂ ਇੱਕ ਛੋਟਾ ਸਪੂਨ ਲੈ ਲਿਆ ਸਰ੍ਹੋਂ ਦਾ ਤੇਲ ਤੇ ਉਹਨੂੰ ਚੰਗੀ ਤਰ੍ਹਾਂ ਕਰ ਲਿਆ ਜੀ ਗਰਮ, ਤੇ ਉਹਦੇ ਵਿੱਚ ਬਿਲਕੁਲ ਥੋੜਾ ਜਿਹਾ ਜੀਰਾ ਆਪਾਂ ਭੁੰਨ ਲਿਆ। ਤੇ ਫਿਰ ਆਪਾਂ ਜੀ ਦੋ ਬਰੀਕ ਕੱਟੇ ਹੋਏ ਪਿਆਜ਼ ਇਹਦੇ ਵਿੱਚ ਪਾ ਲਏ। ਇਹ ਸਬਜ਼ੀਆਂ ਨੂੰ ਆਪਾਂ ਜ਼ਿਆਦਾ ਨਹੀਂ ਪਕਾਉਣਾ, ਪਿਆਜ਼ ਵਗੈਰਾ ਇਸ ਤਰ੍ਹਾਂ ਨਹੀਂ ਕਰਨੇ ਵੀ ਬਿਲਕੁਲ ਬਣ ਗਏ, ਹਲਕਾ ਹਲਕਾ ਜਿਹਾ ਆਪਾਂ ਰੱਖਣਾ। ਉਸ ਤੋਂ ਬਾਅਦ ਜੀ 4 ਤੋਂ 5 ਪਾਵਾਂਗੇ ਹਰੀਆਂ ਮਿਰਚਾਂ ਤੇ ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਸਲੋ ਕਰ ਲੈਣੀ ਹੈਗੀ ਤੇ ਫਿਰ 1-2 ਮਿੰਟ ਤੱਕ ਇਹਨੂੰ ਆਪਾਂ ਪਕਾਵਾਂਗੇ। ਉਸ ਤੋਂ ਬਾਅਦ ਜੀ ਆਪਾਂ ਇਹਦੇ ਵਿੱਚ ਬਰੀਕ ਕੱਟੀ ਹੋਈ ਇੱਕ ਸ਼ਿਮਲਾ ਮਿਰਚ ਪਾਈ ਹੈਗੀ ਤੇ ਫਿਰ ਆਪਾਂ ਇਹਨੂੰ ਹਿਲਾਉਂਦੇ ਰਵਾਂਗੇ। ਜਿਹੜਾ ਵੀ ਸਬਜ਼ੀਆਂ ਦਾ ਪਾਣੀ ਵਗੈਰਾ ਹੋਊਗਾ ਤੇ ਇਹਦੇ ਵਿੱਚ ਹੀ ਸੁੱਕਦਾ ਜਾਊਗਾ, ਕਿਉਂਕਿ ਆਪਾਂ ਇਹਦੇ ਵਿੱਚ ਜ਼ਿਆਦਾ ਤੇਲ ਨਹੀਂ ਪਾਇਆ, ਬਿਲਕੁਲ ਥੋੜਾ ਜਿਹਾ ਪਾਇਆ। ਉਸ ਤੋਂ ਬਾਅਦ ਜਦੋਂ ਇਹ ਮਿਕਸ ਹੋ ਗਈਆਂ, ਬਿਲਕੁਲ ਹਲਕਾ ਜਿਹਾ ਕਲਰ ਵਟਾ ਗਈਆਂ, ਤਾਂ ਫਿਰ ਇਹਦੇ ਵਿੱਚ ਤੁਸੀਂ ਪਾਇਓ ਜੀ ਚਮਚ ਦਾ ਚੌਥਾ ਕੁ ਹਿੱਸਾ ਹਲਦੀ ਦਾ, ਅੱਧਾ ਚਮਚ ਲਾਲ ਮਿਰਚ, ਅੱਧਾ ਚਮਚ ਨਮਕ ਤੇ ਥੋੜਾ ਜਿਹਾ ਪਾਵਾਂਗੇ ਧਨੀਆ ਪਾਊਡਰ। ਇਹਨਾਂ ਸਾਰਿਆਂ ਨੂੰ ਆਪਾਂ ਮਿਕਸ ਕਰ ਲਾਂਗੇ। ਜਦੋਂ ਹੀ ਇਹਨੂੰ ਮਿਕਸ ਕਰੋਗੇ ਤੇ ਬਿਲਕੁਲ ਇਹ ਸੁੱਕਾ ਸੁੱਕਾ ਜਿਹਾ ਹੋ ਜਾਊਗਾ, ਇਹਦੇ ਵਿੱਚ ਪਾਣੀ ਵਗੈਰਾ ਕੁਛ ਨਹੀਂ ਪਾਉਣਾਗਾ। ਉਸ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਜੀ ਕੱਦੂਕਸ ਕੀਤੀ ਹੋਈ ਗੋਭੀ। ਗੋਭੀ ਨੂੰ ਆਪਾਂ ਪਹਿਲਾਂ ਚੰਗੀ ਤਰ੍ਹਾਂ ਧੋ ਕੇ ਕੱਦੂਕਸ ਕੀਤਾ ਸੀ, ਉਸ ਤੋਂ ਬਾਅਦ ਇਹਨੂੰ ਨਿਚੋੜ ਲਿਆ, ਪਰ ਫਿਰ ਵੀ ਇਹਦੇ ਵਿੱਚ ਜਿਹੜਾ ਥੋੜਾ ਜਿਹਾ ਪਾਣੀ ਬਚਿਆ ਹੋਊਗਾ ਤੇ ਉਹ ਆਪਾਂ ਇਸ ਤਰੀਕੇ ਨਾਲ ਨਾਲੇ ਆਪਣੇ ਮਸਾਲੇ ਪੱਕ ਜਾਣਗੇ ਤੇ ਨਾਲੇ ਇਹ ਇਹਦੇ ਵਿੱਚ ਮਿਕਸ ਹੋ ਜਾਊਗੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਲਏ ਹੈ ਜੀ 3 ਤੋਂ 4 ਮੈਸ਼ ਕੀਤੇ ਹੋਏ ਆਲੂ, ਉਹਨਾਂ ਨੂੰ ਤੁਸੀਂ ਉਬਾਲ ਕੇ ਮੈਸ਼ ਕਰ ਲੈਣਾਗਾ ਤੇ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਇਹ ਚੀਜ਼ਾਂ ਜਿਹੜੀਆਂ ਹੈਗੀਆਂ ਤੁਸੀਂ ਇਸੇ ਤਰੀਕੇ ਦੇ ਨਾਲ ਪਾਇਓ, ਕਿਉਂਕਿ ਆਪਾਂ ਉਸੇ ਹਿਸਾਬ ਨਾਲ ਸਬਜ਼ੀਆਂ ਪਾਈਆਂ, ਜਿਹਨੂੰ ਜ਼ਿਆਦਾ ਪਕਾਉਣ ਦੀ ਲੋੜ ਆਪਾਂ ਪਹਿਲਾਂ ਪਾਤੀ ਤੇ ਜਿਹਨੂੰ ਘੱਟ ਆਪਾਂ ਬਾਅਦ ਵਿੱਚ ਪਾਈ ਹੈ। ਤੇ ਆਲੂਆਂ ਨੂੰ ਤੁਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈਗਾ ਤੇ ਜਿਹੜਾ ਨਾਲੇ ਕੜਾਈ ਦੇ ਨਾਲ ਮਸਾਲਾ ਵਗੈਰਾ ਥੋੜਾ ਬਹੁਤ ਲੱਗਿਆ ਉਹ ਵੀ ਉਤਰ ਜਾਣਾ। ਗੈਸ ਨੂੰ ਆਪਾਂ ਇੱਥੇ ਹੀ ਬੰਦ ਕਰਤਾ ਸੀ। ਫਿਰ ਆਪਾਂ ਇਹਦੇ ਵਿੱਚ ਪਾਇਆ ਜੀ ਹਰਾ ਧਨੀਆ।
ਜਦੋਂ ਹੀ ਤੁਸੀਂ ਇਹਦੇ ਵਿੱਚ ਆਲੂ ਪਾ ਦੋਗੇ ਤਾਂ ਗੈਸ ਨੂੰ ਉਦੋਂ ਬੰਦ ਕਰ ਦਿਓ ਤੇ ਉਸ ਤੋਂ ਬਾਅਦ ਇਹਨੂੰ 2-3 ਮਿੰਟ ਤੱਕ ਹਿਲਾਉਂਦੇ ਰਹੋ ਤੇ ਇਹ ਬਿਲਕੁਲ ਵਿੱਚ ਮਿਕਸ ਹੋ ਜਾਣਾ। ਤੇ ਸਭ ਤੋਂ ਲਾਸਟ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਬਿਲਕੁਲ ਥੋੜਾ ਜਿਹਾ ਚਾਟ ਮਸਾਲਾ, ਚਮਚ ਦਾ ਆਪਾਂ ਚੌਥਾ ਹਿੱਸਾ ਪਾਇਆ ਹੈਗਾ। ਇਹਨੂੰ ਤੁਸੀਂ ਮਿਕਸ ਜ਼ਰੂਰ ਕਰਿਓ ਕਿਉਂਕਿ ਪਰੌਂਠੇ 'ਚ ਇਹਦੇ ਨਾਲ ਵੱਖਰਾ ਹੀ ਸਵਾਦ ਆਉਂਦਾ ਹੈਗਾ। ਤੇ ਆਪਣਾ ਸਾਰਾ ਪਰੌਂਠਿਆਂ ਦਾ ਜਿਹੜਾ ਮਟੀਰੀਅਲ ਸੀ ਉਹ ਬਣ ਗਿਆ ਤੇ ਆਪਾਂ ਹੁਣ ਇਹਨੂੰ ਇੱਕ ਥਾਲੀ ਦੇ ਵਿੱਚ ਕੱਢ ਕੇ ਚੰਗੀ ਤਰ੍ਹਾਂ ਠੰਡਾ ਕਰ ਲਾਂਗੇ। ਪਰੌਂਠੇ ਤਾਂ ਘਰ ਦੇ ਵਿੱਚ ਬਣਦੇ ਹੀ ਰਹਿੰਦੇ ਆ ਕਿਉਂਕਿ ਬੱਚੇ ਸਕੂਲ ਲੈ ਕੇ ਜਾਂਦੇ ਆ, ਆਪਾਂ ਬ੍ਰੇਕਫਾਸਟ ਕਰਦੇ ਆ, ਪਰ ਡੇਲੀ ਵਿੱਚ ਇੰਨਾ ਕੁਛ ਨਹੀਂ ਹੁੰਦਾ ਤੇ ਹਫਤੇ ਵਿੱਚ ਇੱਕ ਦਿਨ ਇਹੋ ਜਿਹਾ ਜ਼ਰੂਰ ਆਉਂਦਾ ਜਿੱਦੇ ਕੁਛ ਸਪੈਸ਼ਲ ਖਾਣ ਨੂੰ ਦਿਲ ਕਰਦਾ ਤੇ ਉਸ ਦਿਨ ਆਪਾਂ ਇਹ ਟੇਸਟੀ ਜਿਹੇ ਪਰੌਂਠੇ ਬਣਾ ਕੇ ਖਾ ਸਕਦੇ ਹਾਂ। ਤੇ ਹੁਣ ਆਪਾਂ ਕਰਾਂਗੇ ਜੀ ਪਰੌਂਠਾ ਬਣਾਉਣ ਦੀ ਤਿਆਰੀ। ਇਹਦੇ ਲਈ ਆਪਾਂ ਅੱਧਾ ਕੁ ਘੰਟਾ ਪਹਿਲਾਂ ਆਟਾ ਗੁੰਨ ਕੇ ਰੱਖਿਆ ਹੋਇਆ ਸੀ, ਜ਼ਿਆਦਾ ਟਾਈਮ ਤੁਸੀਂ ਪਹਿਲਾਂ ਨਾ ਗੁੰਨਿਓ। ਉਸ ਤੋਂ ਬਾਅਦ ਇਹਦੇ ਉੱਪਰ ਅੱਧਾ ਚਮਚ ਆਪਾਂ ਲਗਾਇਆ ਦੇਸੀ ਘਿਓ ਦਾ ਤੇ ਇਹਨੂੰ ਚੰਗੀ ਤਰ੍ਹਾਂ ਮੁੱਕੀ ਦੇ ਲਾਂਗੇ 1-2 ਮਿੰਟ ਤੱਕ ਤੇ ਇਹਦਾ ਵਧੀਆ ਸੌਫਟ ਜਿਹਾ ਡੋ ਤਿਆਰ ਕਰ ਲਾਂਗੇ। ਜਿੰਨਾ ਹੀ ਤੁਹਾਡਾ ਵਧੀਆ ਆਟਾ ਹੋਊਗਾ ਪਰੌਂਠੇ ਨੇ ਓਨਾ ਹੀ ਵਧੀਆ ਬਣਨਾ। ਜਿਹੜੇ ਪਰੌਂਠੇ ਬਣਨਗੇ ਬਿਲਕੁਲ ਸੌਫਟ ਮਲਾਈ ਵਰਗੇ ਪਰੌਂਠੇ ਬਣਨਗੇ ਇਹ। ਤੇ ਉਸ ਤੋਂ ਬਾਅਦ ਜੀ ਆਪਾਂ ਲਿਆ ਇੱਕ ਪੇੜਾ ਤੇ ਉਹਨੂੰ ਲਿਆ ਬੇਲ ਤੇ ਉਹ ਜਿਹੜੀ ਸ਼ੇਪ ਇਹਨੂੰ ਤੁਸੀਂ ਦੇਣੀ ਚਾਹੋ ਉਹੀ ਦਿਓ, ਚਾਹੇ ਟ੍ਰਾਇੰਗਲ ਦਿਓ, ਸਰਕਲ ਦਿਓ, ਜੋ ਮਰਜ਼ੀ ਦਿਓ। ਆਪਾਂ ਇਹਨੂੰ ਕਈ ਚੁੰਡਾਂ ਜਿਹੇ ਵਾਲਾ ਪਰੌਂਠਾ ਬਣਾਵਾਂਗੇ ਜਿਹੜਾ ਬਿਲਕੁਲ ਗੋਲ ਦੀ ਤਰ੍ਹਾਂ ਹੀ ਹੁੰਦਾ। ਉਸ ਤੋਂ ਬਾਅਦ ਜੀ ਆਪਾਂ ਦੇਸੀ ਘਿਓ ਲਗਾ ਕੇ ਤੇ ਇਹਦੇ ਵਿੱਚ ਇਹ ਸਾਰਾ ਮਟੀਰੀਅਲ ਭਰ ਲਿਆ ਤੇ ਇਹਨੂੰ ਇਸ ਤਰੀਕੇ ਨਾਲ ਕੀਤਾ ਫੋਲਡ ਤੇ ਫਿਰ ਇਹਨੂੰ ਆਪਾਂ ਬੇਲ ਲਾਂਗੇ ਤੇ ਫਿਰ ਆਪਾਂ ਇਹਨਾਂ ਨੂੰ ਜੀ ਪਕਾਵਾਂਗੇ। ਤੇ ਇਹਨਾਂ ਦਾ ਦੇਖਿਓ ਕਲਰ ਵਗੈਰਾ ਵੀ ਪਰੌਂਠਿਆਂ ਦਾ ਆਊਗਾ। ਜ਼ਿਆਦਾਤਰ ਪਰੌਂਠੇ ਉਸੇ ਤਰ੍ਹਾਂ ਹੀ ਬਣਦੇ ਆ, ਪਰ ਇਹਨਾਂ ਪਰੌਂਠਿਆਂ ਦਾ ਬਹੁਤ ਸੋਹਣਾ ਕਲਰ ਆਉਂਦਾ ਹੈਗਾ। ਤੇ ਆਪਾਂ ਜੀ ਤਵੇ ਤੇ ਵੀ ਥੋੜਾ ਜਿਹਾ ਘਿਓ ਲਗਾਇਆ। ਇਹ ਜਿਹੜੇ ਪਰੌਂਠੇ ਆਪਾਂ ਤਿਆਰ ਕਰਾਂਗੇ ਉਹ ਸਾਰੇ ਦੇਸੀ ਘਿਓ ਦੇ ਵਿੱਚ ਹੀ ਕਰਾਂਗੇ ਕਿਉਂਕਿ ਬੱਚਿਆਂ ਲਈ ਹੈਲਥੀ ਵੀ ਹੁੰਦੇ ਆ ਤੇ ਟੇਸਟੀ ਵੀ ਜ਼ਿਆਦਾ ਲੱਗਦੇ ਆ। ਤੇ ਆਪਾਂ ਜੀ ਇਹ ਬਣ ਕੇ ਦੇਖੋ ਤਿਆਰ ਹੋ ਰਹੇ ਹੈਗੇ ਤੇ ਇਹਨਾਂ ਦਾ ਕਲਰ ਇਹ ਆਪਣਾ ਛੱਡ ਗਏ। ਤੇ ਇਹਨੂੰ ਜਦੋਂ ਖਾਓਗੇ ਤੁਸੀਂ ਤਾਂ ਤੁਸੀਂ ਫੇਰ ਦੱਸੋਗੇ ਵੀ ਇਹ ਪਰੌਂਠਾ ਕਿਹੋ ਜਿਹਾ ਬਣਿਆ, ਕਿਉਂਕਿ ਜਦੋਂ ਆਪਾਂ ਖੁਦ ਚੀਜ਼ ਤਿਆਰ ਕਰਕੇ ਖਾਂਦੇ ਹਾਂ ਤਾਂ ਅਸਲੀ ਟੇਸਟ ਇਹਦਾ ਉਦੋਂ ਹੀ ਪਤਾ ਲੱਗਦਾ। ਤੇ ਜਦੋਂ ਵੀ ਤੁਸੀਂ ਇਹ ਪਰੌਂਠੇ ਤਿਆਰ ਕਰੋਗੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੇ ਪਰੌਂਠੇ ਕਿਹੋ ਜਿਹੇ ਬਣੇ ਆ। ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਇਹ ਵੀ ਦੱਸਿਆ ਕਰੋ ਤੁਸੀਂ ਕਿੱਥੋਂ ਕਿੱਥੋਂ ਵੀਡੀਓ ਦੇਖ ਰਹੇ ਹੋ। ਫਿਰ ਆਪਾਂ ਇਸੇ ਤਰੀਕੇ ਨਾਲ ਸਾਰੇ ਪਰੌਂਠੇ ਤਿਆਰ ਕਰ ਲਏ, ਇੱਕ ਤੋਂ ਬਾਅਦ ਦੂਸਰਾ ਤੇ ਫਿਰ ਤੀਸਰਾ। ਤੇ ਬੱਚੇ ਵੀ ਪੂਰੇ ਖੁਸ਼ ਸੀ ਕਿਉਂਕਿ ਅੱਜ ਆਪਾਂ ਸਪੈਸ਼ਲ ਪਰੌਂਠੇ ਬਣਾਏ ਸੀ ਉਹਨਾਂ ਲਈ। ਤੇ ਫਿਰ ਇਹਦੇ ਲਈ ਆਪਾਂ ਤਿਆਰ ਕੀਤੀ ਜੀ ਘਰ ਵਿੱਚ ਦਹੀਂ ਤੇ ਇੱਕ ਗ੍ਰੀਨ ਸੌਸ। ਆਪਾਂ ਇਹ ਦੋ ਚੀਜ਼ਾਂ ਤਿਆਰ ਕੀਤੀਆਂ, ਤੁਸੀਂ ਜਿਹਦੇ ਨਾਲ ਮਰਜ਼ੀ ਚਾਹੋ ਇਹ ਪਰੌਂਠੇ ਖਾ ਸਕਦੇ ਹੋ।
ਹਰੇਕ ਪਰੌਂਠੇ ਦਾ ਆਪਣਾ ਹੀ ਸਵਾਦ ਹੁੰਦਾ, ਪਰ ਜਦੋਂ ਤੁਸੀਂ ਇੱਕ ਵਾਰੀ ਵੈਜ ਪਰੌਂਠਾ ਖਾ ਲਿਆ ਤਾਂ ਬਾਕੀ ਸਾਰੇ ਪਰੌਂਠੇ ਭੁੱਲ ਜਾਓਗੇ। ਚਲੋ ਜੀ, ਹੁਣ ਤੁਸੀਂ ਵੀ ਜਲਦੀ ਜਲਦੀ ਇਹ ਪਰੌਂਠੇ ਬਣਾ ਕੇ ਜ਼ਰੂਰ ਖਾਓ ਤੇ ਬੱਚਿਆਂ ਨੂੰ ਵੀ ਖਾਓ ਤੇ ਇੰਜੋਏ ਕਰੋ। ਬਹੁਤ ਹੀ ਜ਼ਿਆਦਾ ਟੇਸਟੀ ਵੈਜ ਪਰੌਂਠੇ। ਤੇ ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।